ਚਵਰ ਤਖਤ ਦੇ ਮਾਲਕ ਆਪ ਗਰੀਬ ਨਿਵਾਜ ਅੰਤਰਜਾਮੀ ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਦਸਮ ਪਿਤਾ ਦੀ ਬਖਸ਼ੀ ਹੋਈ ਦਾਤ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਵਿਚਾਰ ਚੱਲ ਰਹੀ ਸੀ ਵੀ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵੀ ਇਹ ਜਿਹੜਾ ਰੱਬ ਦੀ ਡੈਫੀਨੇਸ਼ਨ ਹੈ, ਜੋ ਉਸ ਪਰਮਾਤਮਾ ਦੀ ਡੈਫੀਨੇਸ਼ਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸਾਨੂੰ ਦੱਸੀ ਹੈ, ਉਹਦੇ ਨਾਲ ਸਾਡੀ ਜ਼ਿੰਦਗੀ ਵਿੱਚ ਕੀ ਬਦਲਾਵ ਆ ਸਕਦੇ ਨੇ, ਆਪਾਂ ਇਹ ਰੱਬ ਵਾਲਾ ਜੀਵਨ ਆਪਣੀ ਜ਼ਿੰਦਗੀ ਵਿੱਚ ਕਿਵੇਂ ਲਾਗੂ ਕਰ ਸਕਦੇ ਹਾਂ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਪੈਗਾਮ ਹੈ, ਉਹ ਸਾਡੇ ਹਰ ਇੱਕ ਦਿਨ ਵਿੱਚ ਚੱਲੇ, ਸਾਡੀ ਦਿਨ ਦੀ ਜ਼ਿੰਦਗੀ ਵਿੱਚ ਰਮ ਜਾਏ, ਅਸੀਂ ਗੁਰੂ ਵਾਲਾ ਜੀਵਨ ਜੀਣਾ ਸ਼ੁਰੂ ਕਰ ਪਾਈਏ। ਵਿਚਾਰ ਕੀਤੀ ਸੀ ਅਕਾਲ ਮੂਰਤ, ਵੀ ਜਿਹੜਾ ਪਰਮਾਤਮਾ ਹੈ ਉਹ ਬਹੁਤ ਵਿਸ਼ਾਲ ਹੈ। ਪਰਮਾਤਮਾ ਹੈ ਜਿਹੜਾ ਬਹੁਤ ਵਿਸ਼ਾਲ ਹੈ, ਉਹਦੀ ਕੋਈ ਮੂਰਤ ਨਹੀਂ ਬਣਾਈ ਜਾ ਸਕਦੀ। ਆਪਾਂ ਚਾਹੀਏ ਨਾ ਵੀ ਪਰਮਾਤਮਾ ਦੀ ਕੋਈ ਫੋਟੋ ਬਣਾ ਲਿੱਤੀ ਜਾਏ ਜਾਂ ਰੱਬ ਦੀ ਕੋਈ ਮੂਰਤੀ ਬਣਾ ਲਿੱਤੀ ਜਾਏ, ਉਹ ਪਰਮਾਤਮਾ ਬਹੁਤ ਵਿਸ਼ਾਲ ਹੈ, ਉਹ ਸਾਡੀ ਸੋਚ ਤੋਂ ਬਹੁਤ ਵੱਡਾ ਹੈ। ਅਸੀਂ ਪਰਮਾਤਮਾ ਬਾਰੇ ਸੋਚਣ ਦੇ ਵੀ ਸਕਸ਼ਮ ਨਹੀਂ ਹਾਂ, ਉਹਦੀ ਮੂਰਤੀ ਬਣਾਉਣਾ ਤਾਂ ਬਹੁਤ ਵੱਡੀ ਗੱਲ ਹੈ। ਉਸ ਵਿਸ਼ਾਲ ਪਰਮਾਤਮਾ ਨੂੰ ਇੱਕ ਛੋਟੀ ਜਿਹੀ ਮੂਰਤੀ ਵਿੱਚ ਨਹੀਂ ਵਸਾਇਆ ਜਾ ਸਕਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਜੀਵਨ ਹੈ, ਉਹ ਵੀ ਸਾਨੂੰ ਇਹ ਦਰਸਾਉਂਦਾ ਹੈ ਵੀ ਰੱਬ ਮੂਰਤੀ ਵਿੱਚ ਨਹੀਂ, ਰੱਬ ਸਾਡੇ ਸਾਰਿਆਂ ਵਿੱਚ ਵਸਦਾ ਹੈ। ਘਟ ਘਟ ਅੰਦਰ ਵਸੈ ਨਿਰੰਕਾਰ, ਹਰ ਇੱਕ ਜੀ ਅੰਦਰ ਰੱਬ ਵਸਦਾ ਹੈ। ਉਹੀ ਜਿਹੜਾ ਅਕਾਲ ਮੂਰਤ ਵਾਲੀ ਜਿਹੜੀ ਅਵਸਥਾ ਹੈ, ਉਹ ਭਗਤ ਕਬੀਰ ਜੀ ਦੀ ਹੈ, ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਹੈ, ਕਿਉਂਕਿ ਉਹ ਆਪਣੇ ਸਰੀਰ ਬਾਰੇ ਪਰਵਾਹ ਨਹੀਂ ਕਰ ਰਹੇ, ਉਹ ਆਪਣੇ ਗਿਆਨ ਦੀ ਪਰਵਾਹ ਕਰ ਰਹੇ ਨੇ, ਗਿਆਨ ਨਾਲ ਦੁਨੀਆ ਨੂੰ ਤਾਰ ਰਹੇ ਨੇ। ਆਪਾਂ ਕਹੀਏ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਰੀਰ ਗੁਰੂ ਹੈ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਾ ਗਿਆਨ ਗੁਰੂ ਹੈ, ਜੋ ਅੱਜ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਵਿੱਚ ਸਾਡੇ ਨਾਲ ਹੈ, ਤੇ ਉਸ ਗੁਰੂ ਨੂੰ ਆਪਾਂ ਰੋਜ਼ ਨਮਸਕਾਰਾਂ ਕਰਦੇ ਹਾਂ। ਇਹ ਜਿਹੜਾ ਸਰੀਰ ਤੋਂ ਪਰਾਂ ਹੈ, ਉਹ ਖਾਲਸਾ ਹੈ ਜਿਹਨੇ ਆਪਣਾ ਸਰੀਰ ਗੁਰੂ ਨੂੰ ਭੇਟਾ ਕਰ ਦਿੱਤਾ ਹੈ। ਕਹਿੰਦੇ ਨਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਮੇਰਾ ਕੁਛ ਨਹੀਂ, ਮੇਰੇ ਕੋਲ ਜੋ ਸੀ ਤੈਨੂੰ ਸੌਂਪ ਦਿੱਤਾ। ਜਦੋਂ ਖੰਡੇ ਬਾਟੇ ਦੀ ਪੌਲ ਛਕੀ ਸੀ, ਆਪਣਾ ਸੀਸ ਗੁਰੂ ਨੂੰ ਦਿੱਤਾ ਸੀ। ਕਹਿੰਦੇ ਨਾ, ਸੀਸ ਗੁਰੂ ਕਾ ਮੰਨਦੇ ਹੋ? ਤੇ ਹਾਂ ਵਿੱਚ ਜਵਾਬ ਦਿੰਦੇ ਹਾਂ, ਤਾਂ ਇਹ ਗਾਤਰੇ ਮਿਲਦੇ, ਤਾਂ ਖੰਡੇ ਬਾਟੇ ਦੀ ਪੌਲ ਮਿਲਦੀ।
ਆਪਾਂ ਆਪਣਾ ਸੀਸ, ਆਪਣਾ ਧਨ, ਆਪਣਾ ਤਨ, ਆਪਣਾ ਮਨ ਗੁਰੂ ਨੂੰ ਭੇਟਾ ਕਰ ਚੁੱਕੇ ਹਾਂ, ਤਾਂ ਅਸੀਂ ਅਕਾਲ ਮੂਰਤ ਹਾਂ, ਸਾਡੀ ਕੋਈ ਮੂਰਤੀ ਨਹੀਂ। ਅਗਰ ਅਸਲੀਅਤ ਵਿੱਚ ਖਾਲਸੇ ਦਾ ਸਰੀਰ ਹੁੰਦਾ, ਅਗਰ ਸਰੀਰ ਦੀ ਆਪਾਂ ਨੂੰ ਪਰਵਾਹ ਹੁੰਦੀ, ਫਿਰ ਬੰਦ-ਬੰਦ ਕਟਾਣੇ ਬਹੁਤ ਔਖੇ ਲੱਗਦੇ। ਫਿਰ ਸੀਸ ਤਲੀ ਉੱਤੇ ਰੱਖੇ ਨਹੀਂ ਜੇ ਜਾਣੇ ਸੀ, ਫਿਰ ਤੱਤੀ ਤਵੀ ਉੱਤੇ ਬੈਠਿਆ ਨਹੀਂ ਜਾਣਾ ਸੀ। ਅਗਰ ਬੰਦ ਬੰਦ ਕਟਾਉਣੇ ਸੀ, ਅਗਰ ਸੀਸ ਤਲੀ ਤੇ ਰੱਖਣਾ ਸੀ, ਤਾਂ ਇਹ ਗੁਰੂ ਨੂੰ ਸੌਂਪਣਾ ਪੈਣਾ ਸੀ। ਗੁਰੂ ਨੂੰ ਸੌਂਪਿਆ ਏ ਤਾਂ ਹਰੀ ਸਿੰਘ ਨਲਵੇ ਵਰਗੇ, ਬਾਬਾ ਦੀਪ ਸਿੰਘ ਵਰਗੇ ਮਹਾਨ ਯੋਧੇ ਸਾਡੇ ਪੰਥ ਵਿੱਚ ਹੋਏ ਨੇ। ਅਗਰ ਇਹ ਸੀਸ, ਇਹ ਤਨ, ਆਪਣਾ ਮਨ, ਆਪਣਾ ਧਨ ਗੁਰੂ ਨੂੰ ਸੌਂਪਿਆ ਏ, ਅੱਜ ਵੀ ਜੀਵਨ ਵਿੱਚ ਆਪਾਂ ਚਾਹੁੰਦੇ ਹਾਂ ਰੱਬ ਵਾਲਾ ਜੀਵਨ ਜੀਣਾ, ਆਪਣਾ ਤਨ, ਆਪਣਾ ਮਨ ਗੁਰੂ ਨੂੰ ਸੌਂਪ ਦਿਓ। ਆਪਾਂ ਕਹਿੰਦੇ ਹਾਂ ਨਾ ਜੀ, ਕੇਸਾਂ ਦੀ, ਕੇਸ ਗੁਰੂ ਕੀ ਮੋਹਰ ਹਨ। ਇਹ ਕਹਿ ਸਕਦੇ ਹੋ ਜਰੀਆ ਹੈ, ਇਹ ਸੀਸ ਹੈ, ਇਹ ਧਨ ਹੈ, ਤੁਹਾਡਾ ਤਨ ਗੁਰੂ ਕਾ ਹੈ। ਇਹਨੂੰ ਛੇੜਾਂਗੇ ਤਾਂ ਤੁਹਾਡੇ ਗੁਰੂ ਕੇ ਤਨ ਦੀ ਬੇਅਦਬੀ ਹੈ। ਨਾ ਰੱਬ ਨੇ ਤੁਹਾਨੂੰ ਬਹੁਤ ਸੋਹਣਾ ਬਣਾ ਕੇ ਘੱਲਿਆ ਹੈ। ਉਵੇਂ ਹੀ ਜ਼ਿੰਦਗੀ ਨੂੰ ਜੀਣਾ, ਆਪਣੇ ਤਨ ਨੂੰ ਸਵਾਰਨ ਪਿੱਛੇ ਆਪਾਂ ਭੱਜਦੇ ਹਾਂ। ਅੱਜ ਆਪਾਂ ਸਾਰੇ ਚਾਹੁੰਦੇ ਹਾਂ ਸਾਡਾ ਜਿਹੜਾ ਮੁਖ ਹੈ ਬੜਾ ਸੋਹਣਾ ਲੱਗੇ, ਤਾਂ ਆਪਾਂ ਇੱਕ ਵੱਖਰੇ ਵੱਖਰੇ ਤਰੀਕੇ ਦੇ ਜਿਹੜੇ ਪਦਾਰਥ ਵਰਤਦੇ ਹਾਂ, ਕੇਸਾਂ ਦੀ ਬੇਅਦਬੀ ਕਰਦੇ ਹਾਂ ਤਨ ਨੂੰ ਸੋਹਣਾ ਬਣਾਉਣ ਵਾਸਤੇ। ਤੇ ਅਸਲੀਅਤ ਆਹ ਹੈ, ਤਨ ਕਿਸੇ ਦਾ ਹੈ ਹੀ ਨਹੀਂ, ਮਿੱਟੀ ਹੈ, ਇੱਕ ਦਿਨ ਮਿੱਟੀ ਵਿੱਚ ਮਿਲ ਜਾਣਾ ਹੈ। ਜਿੱਦਣ ਇਸ ਤਨ ਵਿੱਚੋਂ ਜਾਨ ਨਿਕਲ ਗਈ, ਉਦਣ ਤੁਹਾਡੇ ਆਪਣਿਆਂ ਨੇ ਤੁਹਾਨੂੰ ਟੁੱਟੇ ਹੋਏ ਸ਼ੈੱਡ ਥੱਲੇ ਫੂਕ ਆਣਾ। ਇਹ ਜਿਹੜਾ ਤਨ ਹੈ, ਇਹਦੀ ਕੋਈ ਵੈਲਿਊ ਨਹੀਂ ਹੈ, ਮਿੱਟੀ ਹੈ। ਇਹਨੂੰ ਸਵਾਰਨ ਪਿੱਛੇ ਨਾ ਭੱਜੋ, ਆਪਣੇ ਮਨ ਨੂੰ ਸਵਾਰੋ, ਕਿਉਂਕਿ ਜਦੋਂ ਤੁਹਾਡੀ ਮੌਤ ਹੋਏਗੀ, ਤੁਹਾਡਾ ਸਰੀਰ ਖਤਮ ਹੋਏਗਾ, ਕੁਝ ਘੰਟਿਆਂ ਬਾਅਦ ਤੁਹਾਡੀ ਅੱਖਾਂ ਮਰ ਜਾਣਗੀਆਂ, ਕੁਝ ਘੰਟਿਆਂ ਬਾਅਦ ਤੁਹਾਡਾ ਜਿਹੜਾ ਦਿਲ ਹੈ ਉਹ ਖਤਮ ਹੋ ਜਾਏਗਾ, ਲੀਵਰ ਖਤਮ ਹੋ ਜਾਏਗਾ, ਹੌਲੀ ਹੌਲੀ ਤੁਹਾਡੀ ਬੋਡੀ ਦਾ ਹਰ ਇੱਕ ਪਾਰਟ ਮਰ ਜਾਏਗਾ, ਪਰ ਤੁਹਾਡੀ ਜਿਹੜੀ ਹਸਤੀ ਹੈ ਉਹ ਹਮੇਸ਼ਾ ਕਾਇਮ ਰਹੇਗੀ, ਉਹ ਕਦੀ ਨਹੀਂ ਮਰੇਗੀ। ਤੁਹਾਡੇ ਕਹੇ ਹੋਏ ਬੋਲ ਹਮੇਸ਼ਾ ਕਾਇਮ ਰਹਿਣਗੇ। ਇਸ ਕਰਕੇ ਆਪਣੀ ਹਸਤੀ ਨੂੰ ਹੀ ਐਸਾ ਬਣਾ ਲਵੋ ਜਿਹਨੇ ਹਮੇਸ਼ਾ ਜੀਵਤ ਰਹਿਣਾ। ਤੁਹਾਡੇ ਬੋਲਾਂ ਨੇ, ਤੁਹਾਡੀ ਵਿਚਾਰਾਂ ਨੇ, ਇਹ ਤੁਹਾਡੀ ਸੋਚ ਨੇ ਤੁਹਾਡੇ ਰਿਸ਼ਤੇਦਾਰਾਂ ਦੇ ਮਨਾਂ ਵਿੱਚ ਹਮੇਸ਼ਾ ਜਿਉਂਦਾ ਰਹਿਣਾ ਹੈ। ਆਪਣੀ ਜਿਹੜੀ ਹਸਤੀ ਹੈ ਉਹ ਮਹਾਨ ਬਣਾਓ, ਤਾਂ ਅਕਾਲ ਮੂਰਤ ਵਾਲੀ ਅਵਸਥਾ ਸਾਡੇ ਵਿੱਚ ਆਏਗੀ। ਕਹਿੰਦੇ ਨਾ ਅਕਾਲ ਮੂਰਤ ਅਜੂਨੀ, ਕਹਿੰਦੇ ਨੇ ਜਿਹੜਾ ਪਰਮਾਤਮਾ ਹੈ ਉਹ ਜੂਨਾਂ ਵਿੱਚ ਨਹੀਂ ਹੈ, ਕਿਉਂਕਿ ਪਰਮਾਤਮਾ ਦਾ ਸਰੀਰ ਨਹੀਂ, ਸਾਡਾ ਸਰੀਰ ਹੈ, ਅਸੀਂ ਜੂਨਾਂ ਵਿੱਚ ਹਾਂ। ਇਨਸਾਨ, ਕੁੱਤਾ, ਬਿੱਲੀ, ਡੱਡੂ, ਆਪਾਂ ਹਰ ਇੱਕ ਤਰ੍ਹਾਂ ਦੀ ਜੂਨ ਵੇਖਦੇ ਹਾਂ, ਪੌਦੇ, ਪੇੜ ਜੂਨ ਨੇ, ਪਰ ਪਰਮਾਤਮਾ ਕਿਸੇ ਜੂਨ ਵਿੱਚ ਨਹੀਂ। ਪਰਮਾਤਮਾ ਦੀ ਜੂਨ ਬਣਾਈ ਨਹੀਂ, ਕਿਉਂਕਿ ਪਰਮਾਤਮਾ ਦਾ ਕੋਈ ਸਰੀਰ ਨਹੀਂ। ਉਹ ਯੂਨੀਵਰਸ ਦੀ ਪਾਵਰ ਹੈ, ਉਹ ਮਹਾਨ ਪਾਵਰ ਹੈ ਜਿਹਨੇ ਇਸ ਦੁਨੀਆ ਨੂੰ ਬਣਾਇਆ ਹੈ, ਪਰ ਉਹ ਜੂਨਾਂ ਵਿੱਚ ਨਹੀਂ ਆਉਂਦਾ।
ਹੁਣ ਆਪਾਂ ਇਨਸਾਨ ਆਂ, ਆਪਾਂ ਜੂਨਾਂ ਵਿੱਚ ਆਉਂਦੇ ਆਂ। ਹੁਣ ਬੜਾ ਵੱਡਾ ਸਵਾਲ ਖੜ੍ਹਾ ਹੁੰਦਾ ਹੈ, ਅਸੀਂ ਜੂਨਾਂ ਤੋਂ ਬਾਹਰ ਕਿਵੇਂ ਨਿਕਲ ਸਕਦੇ ਆਂ? ਤੇ ਸਾਡੇ ਜਿਹੜੇ ਬਾਬੇ ਨੇ ਉਹ ਕਹਿੰਦੇ ਨੇ ਜੀ ਤੁਸੀਂ 2.5-2.5 ਘੰਟੇ ਨਾਮ ਜਪੋ ਤੇ ਤੁਸੀਂ ਜੂਨਾਂ ਤੋਂ ਬਾਹਰ ਆ ਜਾਓਗੇ, ਮਰਨ ਜੰਮਣ ਦੇ ਗੇੜ ਚੋਂ ਬਾਹਰ ਆ ਜਾਓਗੇ। ਪਰ ਅਸਲੀਅਤ ਆ ਜੇ, ਇਹ ਜਿਹੜੀ ਜੂਨਾਂ ਨੇ ਸਾਡੀ ਬਿਰਤੀ ਵਿੱਚ ਵਸੀਆਂ ਹੋਈਆਂ ਨੇ। ਜਦੋਂ ਆਪਾਂ ਕਿਸੇ ਦਾ ਹੱਕ ਮਾਰਦੇ ਆਂ, ਅਸੀਂ ਸੂਅਰ ਦੀ ਜੂਨ ਵਿੱਚ ਆਉਂਦੇ ਆਂ। ਸਾਡੇ ਇਨਸਾਨੀ ਜਿਹੜੇ ਮਨ ਨੇ, ਇਹਦੇ ਵਿੱਚ ਐਸੇ ਫੁਰਨੇ ਉੱਠਦੇ ਨੇ ਵੀ ਸਾਨੂੰ ਜਾਨਵਰਾਂ ਦੀ ਜੂਨਾਂ ਵਿੱਚ ਪਾਉਂਦੇ ਨੇ। ਇਨਸਾਨ ਇਨਸਾਨਾਂ ਵਾਲੇ ਕੰਮ ਨਹੀਂ ਕਰਦਾ ਤਾਂ ਉਹ ਜੂਨਾਂ ਵਿੱਚ ਪੈ ਜਾਂਦਾ। ਇਹ ਇਨਸਾਨ ਜਿੱਦਣ ਧਰਮ ਨੂੰ, ਇਨਸਾਨੀਅਤ ਨੂੰ ਤੇ ਪ੍ਰੇਮ ਨੂੰ ਸਮਝ ਲਏਗਾ, ਉਦਣ ਇਹ ਇਨਸਾਨਾਂ ਵਾਲੇ ਕੰਮ ਕਰੇਗਾ ਤੇ ਜੂਨਾਂ ਤੋਂ ਮੁਕਤ ਹੋ ਜਾਏਗਾ। ਇਹ ਜੂਨਾਂ ਕੋਈ ਇਹ ਨਹੀਂ ਵੀ ਮਰਨ ਤੋਂ ਬਾਅਦ ਸਵਰਗ ਆਏਗਾ, ਕਿਉਂਕਿ ਦੁਨੀਆ ਵਿੱਚ ਸਵਰਗ ਇੱਥੇ ਵਸਦਾ ਹੈ ਜੋ ਤੁਹਾਡੇ ਆਪਸ ਵਿੱਚ ਤੁਸੀਂ ਵੇਖ ਰਹੇ ਹੋ। ਮਰਨ ਤੋਂ ਬਾਅਦ ਸਵਰਗ ਨਹੀਂ ਆਏਗਾ, ਮਰਨ ਤੋਂ ਬਾਅਦ ਨਰਕ ਨਹੀਂ ਆਏਗਾ। ਇਹ ਜ਼ਿੰਦਗੀ ਨੂੰ ਜਿੱਦਾਂ ਜੀਓਗੇ, ਤੁਹਾਡੀ ਜ਼ਿੰਦਗੀ ਉਦਾਂ ਹੀ ਸਵਰਗ ਤੇ ਨਰਕ ਬਣ ਕੇ ਰਹਿ ਜਾਏਗੀ। ਅਗਰ ਖੁਸ਼ਹਾਲ ਜੀਵਨ ਜੀਆਂਗੇ, ਸਾਡੀ ਜ਼ਿੰਦਗੀ ਸਵਰਗ ਬਣ ਜਾਏਗੀ। ਅਗਰ ਰੋ ਰੋ ਕੇ ਜੀਵਨ ਨੂੰ ਕੱਟਾਂਗੇ, ਆਹੀ ਜ਼ਿੰਦਗੀ ਨਰਕ ਬਣ ਕੇ ਤੁਹਾਡੇ ਸਾਹਮਣੇ ਬਹਿ ਜਾਏਗੀ। ਚਾਹੀਦੇ ਨੇ ਜੂਨਾਂ ਤੋਂ ਬਾਹਰ ਆਓ ਤੇ ਅਸਲੀਅਤ ਆ ਜੇ। ਆਪਾਂ ਸਾਰੇ ਬਚਪਨ ਵਿੱਚ ਸਕੂਲ ਗਏ ਸੀ, ਮੈਂ ਅੱਜ ਵੀ ਸਕੂਲ ਜਾਣਾ, ਸਾਡੇ ਭੈਣ ਭਰਾ ਸਕੂਲ ਜਾਂਦੇ ਨੇ। ਇੱਕ ਇਨਸਾਨ ਇੱਕ ਐਸਾ ਜੀਵ ਹੈ ਜੋ ਇਨਸਾਨ ਬਣਨਾ ਚਾਹੁੰਦਾ ਹੈ ਤੇ ਇਨਸਾਨ ਬਣਨ ਵਾਸਤੇ ਸਕੂਲ ਵਿੱਚ ਜਾਂਦਾ ਹੈ। ਕਦੀ ਕੁੱਤਾ ਕੁੱਤਾ ਬਣਨ ਵਾਸਤੇ ਸਕੂਲ ਨਹੀਂ ਜੇ ਜਾਂਦਾ, ਕੋਈ ਬਿੱਲੀ ਬਿੱਲੀ ਬਣਨ ਵਾਸਤੇ ਸਕੂਲ ਨਹੀਂ ਜੇ ਜਾਂਦੀ। ਆਪਾਂ ਗੁਰੂ ਘਰ ਆਏ ਆਂ, ਆਪਾਂ ਇਨਸਾਨੀਅਤ ਸਿੱਖਣ ਵਾਸਤੇ ਆਏ ਆਂ। ਕੋਈ ਕੁੱਤਾ ਕੁੱਤਾ ਵਾਲਿਆਂ ਕੰਮ ਸਿੱਖਣ ਨਹੀਂ ਜੇ ਜਾਂਦਾ। ਇਹ ਸਾਡੇ ਵਿੱਚ ਕਮੀ ਹੈ, ਅਸੀਂ ਇਨਸਾਨ ਨਹੀਂ ਬਣ ਪਾ ਰਹੇ। ਸਾਡਾ ਜਿਹੜਾ ਹਸਤੀ ਰੱਬ ਨੇ ਤੁਹਾਨੂੰ ਮਹਾਨ ਬਣਾਇਆ, ਕਹਿੰਦੇ ਨਾ ਕਰਾਮਾਤਾਂ, ਦੁਨੀਆ ਦੀ ਸਭ ਤੋਂ ਵੱਡੀ ਕਰਾਮਾਤ ਹੈ ਤੁਸੀਂ ਇਨਸਾਨ ਹੋ। ਤੁਹਾਨੂੰ ਸਭ ਤੋਂ ਜ਼ਿਆਦਾ ਦਿਮਾਗ ਬਖਸ਼ਿਆ ਹੈ, ਤੁਹਾਡੀ ਜਿਹੜੀ ਹਸਤੀ ਹੈ ਉਹ ਸਭ ਤੋਂ ਉੱਚੀ ਹੈ। ਇਹਨੂੰ ਨੀਵਾਂ ਨਾ ਬਣਨ ਦਿਓ, ਇਨਸਾਨਾਂ ਵਾਲੇ ਕੰਮ ਕਰੋ। ਆਪਾਂ ਕਿਉਂ ਕੁੱਤਿਆਂ ਵਾਲੇ, ਬਿੱਲੀਆਂ ਵਾਲੇ ਕੰਮ ਕਰਨੇ ਨੇ? ਲੋਕੀ ਮਖੌਲ ਬਣਾਉਂਦੇ ਨੇ, ਕਹਿੰਦੇ ਨੇ ਪਹਿਲਾਂ ਕਹਿੰਦੇ ਸੀ ਵੀ ਚੰਗੇ ਕੰਮ ਕਰ ਨਹੀਂ ਕੁੱਤੇ ਦੀ ਮੌਤੇ ਮਰੇਗਾ। ਹੁਣ ਕੁੱਤੇ ਕਹਿੰਦੇ ਨੇ ਚੰਗੇ ਕੰਮ ਕਰ ਨਹੀਂ ਇਨਸਾਨ ਦੀ ਮੌਤੇ ਮਰੇਗਾ। ਆਪਣੀ ਹਸਤੀ ਨੂੰ ਕਾਇਮ ਰੱਖੋ। ਇਹ ਤੁਹਾਨੂੰ ਇਨਸਾਨ ਦਾ ਜਿਹੜਾ ਜੀਵਨ ਮਿਲਿਆ ਹੈ, ਬਹੁਤ ਅਮੁੱਲਾ ਜੀਵਨ ਹੈ। ਇਹਨੂੰ ਡਿਪਰੈਸ਼ਨ ਵਰਗੀਆਂ ਬਿਮਾਰੀਆਂ ਵਿੱਚ, ਇਹਨੂੰ ਸੁਸਾਈਡ ਵਿੱਚ, ਇਹਨੂੰ ਦੁੱਖ ਵਿੱਚ, ਇਹਨੂੰ ਤਕਲੀਫਾਂ ਵਿੱਚ, ਲੜਾਈਆਂ ਵਿੱਚ, ਝਗੜਿਆਂ ਵਿੱਚ ਖਤਮ ਨਾ ਕਰੋ। ਹਮੇਸ਼ਾ ਮੁਸਕਰਾਉਂਦੇ ਰਹੋ, ਇਨਸਾਨੀਅਤ ਦਾ ਧਰਮ ਨੂੰ ਵਧਾਓ। ਕਹਿੰਦੇ ਨਾ ਜੀ ਮੈਂ ਹਿੰਦੂ ਹਾਂ, ਫਲਾਣਾ ਸਿੱਖ ਏ, ਉਹ ਈਸਾਈ, ਉਹ ਜੈਨੀ, ਉਹ ਬੋਧੀ ਏ, ਉਹ ਮੁਸਲਮਾਨ ਏ। ਇਹ ਸਿਰਫ ਵਿਖਾਵਾ ਏ ਤੇ ਇਹ ਲੜਾਈ ਦਾ ਘਰ ਹੈ। ਧਰਮ ਇਨਸਾਨੀਅਤ ਹੈ।
ਧਰਮ ਪ੍ਰੇਮ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਨਸਾਨੀਅਤ ਦੇ ਧਰਮ ਨੂੰ ਵਧਾਇਆ ਹੈ, ਹਰ ਇੱਕ ਨੂੰ ਗਲ ਨਾਲ ਲਾਇਆ ਹੈ। ਉਹ ਇਨਸਾਨੀਅਤ ਦਾ ਧਰਮ ਹੀ ਸਾਨੂੰ ਜੂਨਾਂ ਵਿੱਚੋਂ ਬਾਹਰ ਕੱਢਦਾ ਹੈ। ਇਨਸਾਨੀਅਤ ਦੇ ਧਰਮ ਨੂੰ ਆਪਣੇ ਅੰਦਰ ਪਾਓ, ਹਮੇਸ਼ਾ ਮੁਸਕਰਾਉਂਦੇ ਰਹੋ। ਤੁਹਾਡੇ ਕੋਲ ਬਹੁਤ ਸੋਹਣਾ ਮੁਖ ਹੈ, ਇਹਦੇ ਨਾਲ ਮੁਸਕਰਾਇਆ ਕਰੋ। ਅੱਜ ਆਪਾਂ ਇੱਥੇ ਸਾਰੇ ਬੈਠੇ ਹਾਂ, ਸਾਰੇ ਥੋੜ੍ਹਾ ਥੋੜ੍ਹਾ ਮੁਸਕਰਾਓ। ਸਾਰਿਆਂ ਨੂੰ ਬੇਨਤੀ ਹੈ, ਮੁਸਕਰਾਓ। ਤੇ ਹੁਣ ਸੋਚੋ, ਤੁਹਾਨੂੰ ਮੁਸਕਰਾਉਣ ਨਾਲ ਚੰਗਾ ਲੱਗ ਰਿਹਾ ਹੈ? ਆਪਣੇ ਮਨ ਵਿੱਚ ਆਵਾਜ਼ ਮਾਰ ਕੇ ਵੇਖੋ, ਕਿਆ ਇੱਕ ਮੁਸਕਰਾਹਟ ਤੁਹਾਡੇ ਮਨ ਦੀ ਟੈਨਸ਼ਨ ਨੂੰ ਖਤਮ ਕਰ ਰਹੀ ਹੈ? ਅਗਰ ਅਸਲੀਅਤ ਵਿੱਚ ਇਹ ਮੁਸਕਰਾਹਟ ਤੁਹਾਡੇ ਮਨ ਦੀ ਟੈਨਸ਼ਨ ਨੂੰ ਖਤਮ ਕਰ ਰਹੀ ਹੈ, ਫਿਰ ਸਾਨੂੰ ਡਿਪਰੈਸ਼ਨ ਦੀਆਂ ਗੋਲੀਆਂ ਖਾਣ ਦੀ ਜ਼ਰੂਰਤ ਨਹੀਂ ਪਏਗੀ, ਫਿਰ ਸਾਨੂੰ ਕਿਸੇ ਸਾਈਕੈਟ੍ਰਿਸਟ ਕੋਲ ਜਾਣ ਦੀ ਜ਼ਰੂਰਤ ਨਹੀਂ ਪਏਗੀ। ਸਾਡੇ ਕੋਲ ਦੁਨੀਆ ਦਾ ਸਭ ਤੋਂ ਮਹਾਨ ਸਾਈਕੈਟ੍ਰਿਸਟ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੈਠਾ ਹੈ। ਸਿੱਖੋ, ਮੁਸਕਰਾਓ ਤੇ ਜ਼ਿੰਦਗੀ ਨੂੰ ਜੀਓ, ਤੁਹਾਡੀ ਜ਼ਿੰਦਗੀ ਸਵਰਗੇ ਬਣ ਜਾਏਗੀ। ਅਜੂਨੀ। ਉਸ ਤੋਂ ਬਾਅਦ ਕਹਿੰਦੇ ਨੇ ਸਵੈਭੰਗ, ਜਿਹੜਾ ਪਰਮਾਤਮਾ ਹੈ ਆਪਣੇ ਆਪ ਤੋਂ ਪੈਦਾ ਹੋਇਆ ਹੈ। ਜਿਵੇਂ ਅਸੀਂ ਹਾਂ, ਸਾਡਾ ਮਾਂ, ਸਾਡੀ ਮਾਤਾ ਜੀ, ਸਾਡੇ ਪਿਤਾ ਜੀ ਤੋਂ ਅਸੀਂ ਪੈਦਾ ਹੋਏ ਹਾਂ, ਪਰ ਜਿਹੜਾ ਪਰਮਾਤਮਾ, ਇਹਦਾ ਕੋਈ ਮਾਂ ਬਾਪ ਨਹੀਂ ਹੈ, ਖੁਦ ਖੁਦਾ ਆਪਣੇ ਆਪ ਹੈ। ਪਰਮਾਤਮਾ ਨੂੰ ਵਸਾਇਆ ਨਹੀਂ ਜਾ ਸਕਦਾ ਤੇ ਪਰਮਾਤਮਾ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਸਵੈਭੰਗ, ਆਪਣੇ ਆਪ ਤੋਂ ਪਰਮਾਤਮਾ ਹੈ ਤੇ ਉਹੀ ਜੀਵਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਨੂੰ ਬਖਸ਼ ਰਹੇ ਨੇ। ਕਹਿੰਦੇ ਨੇ ਆਪਣੇ ਆਪ ਤੋਂ ਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਖਾਲਸਾ ਮੇਰੋ ਖੁਦ ਖੁਦਾ। ਕਹਿੰਦੇ ਨੇ ਖੁਦ ਖੁਦਾ ਹੈ। ਇਹ ਦੁਨੀਆ ਵਿੱਚੋਂ ਰੱਬ ਨੂੰ ਨਹੀਂ ਲੱਭੇਗਾ, ਇਹ ਮੂਰਤੀਆਂ ਵਿੱਚੋਂ ਰੱਬ ਨੂੰ ਨਹੀਂ ਲੱਭੇਗਾ, ਇਹ ਮੜ੍ਹੀਆਂ ਵਿੱਚੋਂ ਰੱਬ ਨੂੰ ਨਹੀਂ ਲੱਭੇਗਾ, ਇਹ ਆਪਣੇ ਅੰਦਰੋਂ ਰੱਬ ਨੂੰ ਲੱਭੇਗਾ। ਇਹ ਉਹ ਖਾਲਸਾ ਹੈ, ਖੁਦ ਖੁਦਾ। ਤੁਸੀਂ ਸਵੈਭੰਗ ਬਣੋ, ਆਪਣੇ ਅੰਦਰੋਂ ਰੱਬ ਨੂੰ ਲੱਭੋ। ਰੱਬ ਕੋਈ ਮੰਦਰ, ਮਸਜਿਦ, ਗੁਰਦੁਆਰਿਆਂ ਵਿੱਚ ਨਹੀਂ ਵਸਦਾ, ਰੱਬ ਤੁਹਾਡੇ ਮਨ ਵਿੱਚ ਵਸਦਾ ਏ। ਇਹ ਗੁਰੂ ਘਰ ਹੈ, ਮੰਦਰ ਹੈ, ਮਸਜਿਦ ਤੁਹਾਨੂੰ ਰੱਬ ਦੇ ਰਾਹ ਉੱਤੇ ਚਲਾਉਣ ਵਾਸਤੇ ਨੇ, ਤੁਹਾਨੂੰ ਚੰਗੀਆਂ ਚੀਜ਼ਾਂ ਸਿਖਾਉਣ ਵਾਸਤੇ ਨੇ, ਪਰ ਅਸਲੀਅਤ ਵਿੱਚ ਰੱਬ ਤੁਹਾਨੂੰ ਤੁਹਾਡੇ ਅੰਦਰੋਂ ਮਿਲੇਗਾ। ਇੱਕ ਸ਼ਾਇਰ ਬੜਾ ਸੋਹਣਾ ਲਿਖਦਾ ਹੈ, ਕਹਿੰਦਾ, ਨਾ ਕਰ ਬੰਦਿਆ ਮੇਰੀ ਮੇਰੀ, ਕਿਆ ਤੇਰੀ ਕਿਆ ਮੇਰੀ, ਜ਼ਿੰਦਗੀ ਚਾਰ ਦਿਨਾਂ ਦਾ ਮੇਲਾ, ਫਿਰ ਮਿੱਟੀ ਦੀ ਢੇਰੀ। ਕਹਿੰਦੇ ਨੇ, ਢਾਹ ਦੇ ਮਸਜਿਦ, ਢਾਹ ਦੇ ਮੰਦਰ, ਢਾਹ ਦੇ ਜੋ ਕੁਛ ਤੈਨੂੰ ਦੀਂਹਦਾ, ਇੱਕ ਬੰਦੇ ਦਾ ਦਿਲ ਨਾ ਢਾਹੀਂ, ਮੈਂ ਸੁਣਿਆ ਰੱਬ ਦਿਲਾਂ ਵਿੱਚ ਰਹਿੰਦਾ। ਅਸਲੀਅਤ ਵਿੱਚ ਰੱਬ ਤੁਹਾਡੇ ਮਨ ਵਿੱਚ ਵਸਦਾ ਹੈ, ਇਹ ਦਿਲ ਅੰਦਰ ਵਸਦਾ ਹੈ। ਇਹ ਦਿਲ ਨੂੰ ਫਰੋਲੋ, ਸਵੈਭੰਗ, ਆਪਣੇ ਆਪ ਨੂੰ ਜੀਣਾ ਸਿੱਖੋ। ਸਾਡੀ ਅੱਧੀ ਜ਼ਿੰਦਗੀ ਇਸ ਕੰਮ ਵਿੱਚ ਨਿਕਲ ਜਾਂਦੀ, ਚਾਰ ਲੋਕ ਕੀ ਕਹਿਣਗੇ, ਤੇ ਅਸਲੀਅਤ ਵਿੱਚ ਸਭ ਸੇ ਬੜਾ ਹੈ ਰੋਗ, ਕਿਆ ਕਹੇਂਗੇ ਲੋਗ। ਦੁਨੀਆ ਦਾ ਸਭ ਤੋਂ ਵੱਡਾ ਰੋਗ ਆ ਜੇ ਵੀ ਲੋਕੀ ਕੀ ਕਹਿਣਗੇ। ਅਸੀਂ ਆਪਣੀ ਜ਼ਿੰਦਗੀ ਨੂੰ ਨਹੀਂ ਜੀ ਪਾਉਂਦੇ ਵੀ ਦੁਨੀਆ ਕੀ ਕਹੇਗੀ। ਇਤਿਹਾਸ ਗਵਾਹ ਜੇ, ਲੋਕ ਅੱਜ ਤੱਕ ਕਿਸੇ ਨੂੰ ਕੁਛ ਨਹੀਂ ਦੇ ਪਾਏ, ਨਾ ਲੋਕੀ ਅੱਜ ਕਿਸੇ ਨੂੰ ਕੁਛ ਦੇ ਰਹੇ ਨੇ ਤੇ ਨਾ ਆਉਣ ਵਾਲੇ ਸਮੇਂ ਵਿੱਚ ਲੋਕਾਂ ਨੇ ਕਿਸੇ ਨੂੰ ਕੁਛ ਦੇਣਾ ਜੇ, ਕਿਉਂਕਿ ਲੋਕਾਂ ਵਿੱਚ ਦੇਣ ਵਾਲੀ ਆਦਤ ਹੀ ਨਹੀਂ ਹੈ। ਲੋਕ ਦੇਣ ਦੇ ਸਕਸ਼ਮ ਹੀ ਨਹੀਂ ਨੇ। ਫਿਰ ਲੋਕਾਂ ਨੂੰ ਚੰਗਾ ਲੱਗ ਕੇ ਆਪਾਂ ਕੀ ਬਣਨਾ ਹੈ? ਪਰਮਾਤਮਾ ਨੂੰ ਚੰਗੇ ਲੱਗੋ, ਪਰਮਾਤਮਾ ਤੁਹਾਨੂੰ ਦੇਗਾ। ਤੇ ਅਸਲੀ ਤੇ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੁਨੀਆ ਨੂੰ ਦੇਣ ਵਾਲਾ ਦਾਤਾ ਇੱਕ ਜੇ। ਉਸ ਦਾਤਾ ਦੀਆਂ ਗੱਲਾਂ ਕਰੋ, ਉਸ ਦਾਤੇ ਨਾਲ ਇੱਕ ਨਾਲ ਮਿੱਕ ਹੋ। ਦੁਨੀਆ ਨੇ ਤੁਹਾਨੂੰ ਕੁਛ ਨਹੀਂ, ਸਵੈਭੰਗ, ਆਪਣੀ ਜ਼ਿੰਦਗੀ ਨੂੰ ਖੁਦ ਜੀਣਾ ਸਿੱਖੋ। ਇਹ ਸਵੈਭੰਗ ਹੈ। ਗੁਰਬਾਣੀ ਦਾ ਇੱਕ ਇੱਕ ਅੱਖਰ ਸਾਡੀ ਜ਼ਿੰਦਗੀ ਨੂੰ ਸਵਰਗ ਵੱਲ ਧੱਕਦਾ ਹੈ। ਇਹ ਅੱਜ ਦੇ ਜੀਵਨ ਨੂੰ ਸਵਰਗ ਬਣਾਉਂਦਾ ਹੈ। ਇਹ ਕੱਲ੍ਹ ਦੀਆਂ ਗੱਲਾਂ ਨਹੀਂ ਕਰਦਾ, ਅੱਜ ਸਵਰਗ। ਗੁਰਬਾਣੀ ਨੂੰ ਅੱਜ ਜੀਵਨ ਵਿੱਚ ਲਾਗੂ ਕਰੋ, 101% ਗਰੰਟੀ ਜੇ ਤੁਹਾਨੂੰ ਅੱਜ ਹੀ ਸਵਰਗ ਮਿਲੇਗਾ। ਇਹ ਅਸਲੀਅਤ ਹੈ। ਆਪਣੇ ਆਪ ਨੂੰ ਜੀਣਾ, ਅੱਜ ਨੂੰ ਜੀਣਾ, ਆਹੀ ਅਸਲ ਰੱਬੀਆ ਜ਼ਿੰਦਗੀ, ਰੱਬ ਦੀ ਜ਼ਿੰਦਗੀ। ਆਪਣੇ ਆਪ ਨੂੰ ਜੋ ਜੀ ਰਿਹਾ ਨਾ, ਅੱਜ ਮੈਂ ਆਪਣੇ ਆਪ ਨੂੰ ਜੀ ਰਿਹਾ, ਆਪਣੀ ਜ਼ਿੰਦਗੀ ਤੋਂ ਸੰਤੁਸ਼ਟ ਹਾਂ, ਤੇ ਮੈਂ ਰੋਜ਼ ਉੱਠ ਕੇ ਸੋਚਦਾ ਹਾਂ, ਹਾਂ ਮੈਂ ਖੁਸ਼ ਹਾਂ, ਮੈਂ ਸੰਤੁਸ਼ਟ ਹਾਂ, ਮੈਂ ਜ਼ਿੰਦਗੀ ਵਿੱਚ ਜੋ ਵੀ ਕਰ ਰਿਹਾ ਬਹੁਤ ਚੰਗਾ ਕਰ ਰਿਹਾ, ਤੇ ਮੈਂ ਆਪਣੀ ਹਰ ਇੱਕ ਮਿਹਨਤ ਨੂੰ ਪੂਰਾ ਕਰਾਂਗਾ, ਆਪਣੀ ਜੀ ਜਾਨ ਲਗਾਵਾਂਗਾ ਤੇ ਆਪਣੀ ਪੂਰੀ ਮਿਹਨਤ ਕਰਾਂਗਾ, ਅੱਗੇ ਮੇਰਾ ਰੱਬ ਹਮੇਸ਼ਾ ਮੇਰੇ ਵਾਸਤੇ ਚੰਗਾ ਕਰੇਗਾ। ਮਿਹਨਤ ਕਰੋ, ਜ਼ਿੰਦਗੀ ਵਿੱਚ ਸਭ ਕੁਝ ਚੰਗਾ ਹੋਏਗਾ। ਰੱਬ ਤੁਹਾਡੇ ਵਾਸਤੇ ਚੰਗਾ ਚਾਹੁੰਦਾ ਜੇ। ਅਜੂਨੀ ਸੈਭੰ ਗੁਰ ਪ੍ਰਸਾਦ। ਉਸ ਤੋਂ ਬਾਅਦ ਸਾਰਾ ਕੁਝ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਜਗ੍ਹਾ ਸਮੇਟ ਦਿੱਤਾ। ਕਹਿੰਦੇ ਨੇ ਗੁਰ ਪ੍ਰਸਾਦ, ਇਹ ਸਭ ਕਿੱਦਾਂ ਹੋਏਗਾ? ਗੁਰੂ ਦੀ ਕਿਰਪਾ ਨਾਲ ਹੋਏਗਾ। ਕਿੱਦਾਂ ਹੋਏਗਾ? ਗੁਰੂ ਦੀ ਕਿਰਪਾ ਨਾਲ ਹੋਏਗਾ। ਤੇ ਇਹਦੇ ਇੱਕ ਅਰਥ ਆਹ ਵੀ ਬਣਾਉਂਦੇ ਨੇ ਵੀ ਰੱਬ ਜਿਹੜਾ ਹੈ ਕ੍ਰੈਡਿਟ ਨਹੀਂ ਲੈਂਦਾ। ਰੱਬ ਤੁਹਾਡੇ ਵਾਸਤੇ ਬੜਾ ਕੁਝ ਕਰਦਾ ਹੈ। ਰੱਬ ਨੇ ਦੁਨੀਆ ਬਣਾਈ, ਆਕਸੀਜਨ ਬਣਾਇਆ, ਪਾਣੀ ਬਣਾਇਆ, ਹਵਾ ਬਣਾਈ, ਇਹ ਇਨਸਾਨੀ ਸਰੀਰ ਬਣਾਇਆ, ਪੇੜ ਪੌਦੇ, ਵਨਸਪਤੀਆਂ, ਲੱਖਾਂ ਤਰ੍ਹਾਂ ਦੇ ਜੀਵ ਬਣਾਏ, ਪਰ ਰੱਬ ਨੇ ਕਦੀ ਕ੍ਰੈਡਿਟ ਨਹੀਂ ਦਿੱਤਾ। ਤੁਸੀਂ ਰੱਬ ਤੋਂ ਉਲਟ ਕੰਮ ਕਰਦੇ ਹੋ, ਰੱਬ ਤੁਹਾਨੂੰ ਆ ਕੇ ਚਪੇੜਾਂ ਨਹੀਂ ਮਾਰਦਾ ਵੀ ਮੈਂ ਤੇਰੇ ਵਾਸਤੇ ਬਣਾਇਆ ਹੈ। ਰੱਬ ਹੱਕ ਤੁਹਾਡੇ ਉੱਤੇ ਜਮਾਂਦਾ ਹੈ, ਰੱਬ ਕ੍ਰੈਡਿਟ ਨਹੀਂ, ਹੰਕਾਰ ਵਿੱਚ ਨਹੀਂ ਆਉਂਦਾ। ਇਹ ਇਨਸਾਨ ਹੈ ਜੋ 100 ਰੁਪਏ ਦੇ ਕੇ ਵੀ ਹੰਕਾਰ ਵਿੱਚ ਆਉਂਦਾ ਹੈ।
ਆਪਾਂ ਅਰਦਾਸ ਵਿੱਚ ਅਗਰ 100 ਰੁਪਏ ਦੀ ਭੇਟਾ ਕਰਦੇ, ਕੰਨ ਲਾ ਕੇ ਸੁਣਦੇ ਹਾਂ ਵੀ ਸਾਡਾ ਨਾਮ ਬੋਲਿਆ ਕਿ ਨਹੀਂ ਬੋਲਿਆ। ਉਹ ਰੱਬ ਹੈ ਜੋ ਕ੍ਰੈਡਿਟ ਨਹੀਂ ਲੈਂਦਾ। ਤੇ ਅਸਲੀਅਤ ਵਿੱਚ ਇਹ ਗੁਰੂ ਕੀ ਕਿਰਪਾ ਨਾਲ ਗੁਰੂ ਨਾਨਕ ਨੇ ਕਦੀ ਕ੍ਰੈਡਿਟ ਨਹੀਂ ਲਿੱਤਾ। ਗੁਰੂ ਨਾਨਕ ਨੇ ਨਹੀਂ ਕਿਹਾ ਮੈਨੂੰ ਸੁਣੋ। ਗੁਰੂ ਨਾਨਕ ਦੀ ਗੱਲ ਸੱਚੀ ਸੀ, ਦੁਨੀਆ ਨੇ ਗੁਰੂ ਨਾਨਕ ਨੂੰ ਸੁਣਿਆ ਹੈ। ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਆਵਾਜ਼ ਸੁੱਚੀ ਸੀ ਤੇ ਸੱਚੀ ਸੀ, ਦੁਨੀਆ ਨੇ ਉਹਨਾਂ ਨੂੰ ਆ ਕੇ ਸੁਣਿਆ ਹੈ। ਅੱਜ ਆਪਾਂ ਉਹਨਾਂ ਦੀ ਪ੍ਰਸ਼ੰਸਾ ਸੁਣ ਰਹੇ ਹਾਂ। ਜਦੋਂ ਖੁਦ ਚੰਗੇ ਹੋਵਾਂਗੇ, ਦੁਨੀਆ ਵਾਸਤੇ ਚੰਗੇ ਬਣ ਜਾਵਾਂਗੇ। ਸਾਨੂੰ ਢੰਡੋਰੇ ਪਿੱਟਣ ਦੀ ਲੋੜ ਨਹੀਂ ਪਏਗੀ ਮੈਂ ਚੰਗਾ ਹਾਂ। ਅਗਰ ਅਸਲੀਅਤ ਵਿੱਚ ਅਸੀਂ ਚੰਗੇ ਹੋਵਾਂਗੇ, ਦੁਨੀਆ ਸਾਨੂੰ ਚੰਗਾ ਮੰਨ ਲਏਗੀ। ਇਹ ਕ੍ਰੈਡਿਟ ਲੈਣਾ ਛੱਡ ਦਿਓ। ਸਭ ਕੁਝ ਇਸ ਗੁਰੂ ਦੀ ਕਿਰਪਾ ਨਾਲ ਹੋਏਗਾ, ਗੁਰੂ ਦੀ ਗੱਲ ਨਾਲ ਹੋਏਗਾ। ਅੱਗੇ ਗੁਰੂ ਨਾਨਕ ਦੇਵ ਮਹਾਰਾਜ ਜਪ ਲਿਖਦੇ ਨੇ, ਜਪ ਬਾਣੀ ਦਾ ਨਾਮ ਹੈ। ਆਪਾਂ ਕਹਿੰਦੇ ਹਾਂ ਜਪੁਜੀ ਸਾਹਿਬ ਦੀ ਬਾਣੀ ਹੈ, ਜਪ ਬਾਣੀ ਦਾ ਨਾਮ ਹੈ। ਤੇ ਇਸ ਨਾਮ ਵਿੱਚ ਵੀ ਬਹੁਤ ਗੁੱਝੇ ਹੋਏ, ਤੁਸੀਂ ਕਹਿ ਸਕਦੇ ਹੋ, ਭਾਵ ਨੇ। ਜਪ ਅਗਰ ਆਪਾਂ ਜਪੁਜੀ ਸਾਹਿਬ ਦੀ ਬਾਣੀ ਦਾ ਆਪਾਂ ਅਗਰ ਅਰਥ ਕਰਦੇ ਹਾਂ ਨਾ ਜੀ, ਸਮਝਦੇ ਹਾਂ। ਜਪ ਬਾਣੀ ਜਿਹੜੀ ਜਪੁਜੀ ਸਾਹਿਬ ਦੀ ਬਾਣੀ ਹੈ, ਉਹ ਸਾਨੂੰ ਸਾਡੇ ਦਿਨਚਰਿਆ ਬਾਰੇ ਦੱਸਦੀ ਹੈ। ਅਸੀਂ ਜੀਵਨ ਦੇ ਇੱਕ ਇੱਕ ਪਲ ਨੂੰ, ਇੱਕ ਇੱਕ ਪਲ ਨੂੰ ਕਿਵੇਂ ਜੀਣਾ ਹੈ, ਜੀਵਨ ਦੇ ਇੱਕ ਇੱਕ ਪਲ ਨੂੰ ਕਿਵੇਂ ਜੀਣਾ ਹੈ, ਉਹ ਸਾਡੇ ਟਾਈਮ ਟੇਬਲ, ਉਹ ਸਾਡੀ ਹਰ ਇੱਕ ਚੀਜ਼ ਬਾਰੇ ਦੱਸਦੀ ਹੈ ਵੀ ਰੱਬੀ ਗੁਣਾਂ ਨਾਲ ਜੀਵਨ ਨੂੰ ਕਿਵੇਂ ਜੀਆ ਜਾ ਸਕਦਾ ਹੈ। ਇਹ ਜਪੁਜੀ ਸਾਹਿਬ ਦੀ ਬਾਣੀ ਹੈ ਜਪ। ਫਿਰ ਲਿਖਦੇ ਨੇ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ ਤੇ ਨਾਨਕ ਹੋਸੀ ਭੀ ਸੱਚ। ਕਹਿੰਦੇ ਨੇ ਇਸ ਦੁਨੀਆ ਦੇ ਹੋਂਦ ਤੋਂ ਪਹਿਲਾਂ, ਜਦੋਂ ਇਹ ਦੁਨੀਆ ਨਹੀਂ ਸੀ, ਉਦੋਂ ਵੀ ਉਹ ਸੱਚਾ ਰੱਬ ਮੌਜੂਦ ਸੀ। ਆਦਿ ਸੱਚ, ਜੁਗਾਦਿ ਸੱਚ, ਕਹਿੰਦੇ ਨੇ ਜੁਗਾਂ ਜੁਗੰਤਰਾਂ ਪਹਿਲਾਂ ਵੀ ਉਹ ਰੱਬ ਮੌਜੂਦ ਸੀ। ਹੈ ਭੀ ਸੱਚ, ਅੱਜ ਵੀ ਉਹ ਰੱਬ ਸਾਡੇ ਹਿਰਦਿਆਂ ਵਿੱਚ, ਇਸ ਕੁਦਰਤ ਵਿੱਚ ਵਸਦਾ ਹੈ। ਤੇ ਨਾਨਕ ਹੋਸੀ ਭੀ ਸੱਚ, ਦੁਨੀਆ ਖਤਮ ਹੋ ਜਾਏਗੀ ਪਰ ਉਸ ਰੱਬ ਦੀ ਹੋਂਦ ਨੂੰ ਕੋਈ ਨਹੀਂ ਮਿਟਾ ਸਕਦਾ। ਉਹ ਆਦਾਂ ਜੁਗਾਦਾਂ ਬਾਅਦ ਵੀ ਸੱਚ ਰਹੇਗਾ, ਉਹ ਮੌਜੂਦ ਰਹੇਗਾ। ਗੁਰੂ ਸਾਹਿਬ ਰੱਬ ਦੀ ਪਾਵਰ ਦੱਸ ਰਹੇ ਨੇ। ਕਹਿੰਦੇ ਨੇ ਇਸ ਦੁਨੀਆ ਵਿੱਚ ਕੋਈ ਉਸ ਰੱਬ ਤੋਂ ਬਾਹਰ ਹੈ ਹੀ ਨਹੀਂ। ਆਪਾਂ ਸੋਚ ਹੀ ਨਹੀਂ ਸਕਦੇ ਉਸ ਰੱਬ ਤੋਂ ਬਾਹਰ ਹੋ ਜਾਈਏ। ਇਸ ਦੁਨੀਆ ਦੇ ਇੱਕ ਛੋਟੇ ਤੋਂ ਛੋਟਾ ਕਣ ਵੀ ਉਸ ਰੱਬ ਦੇ ਅੰਦਰ ਹੈ। ਰੱਬ ਹੀ ਇਸ ਦੁਨੀਆ ਦਾ ਸਿਰਜਣਹਾਰ ਹੈ, ਰੱਬ ਹੀ ਇਸ ਦੁਨੀਆ ਦੇ ਵਿੱਚ ਵਸਦਾ ਹੈ। ਇੱਕ ਇੱਕ ਕਣ ਵਿੱਚ, ਮਿੱਟੀ ਦੇ ਇੱਕ ਇੱਕ ਕਣ ਵਿੱਚ ਰੱਬ ਵਸ ਰਿਹਾ ਹੈ। ਗੁਰੂ ਨਾਨਕ ਦੇਵ ਮਹਾਰਾਜ ਰੱਬ ਦੀ ਹੋਂਦ ਨੂੰ ਮਿਟਾ ਰਹੇ ਨੇ।
ਦੁਨੀਆ ਦੇ ਤੁਸੀਂ ਕਹਿ ਸਕਦੇ ਹੋ ਉਹ ਸਮਾਂ ਹੈ, ਲੋਕਾਂ ਨੇ ਰੱਬ ਨੂੰ ਸੀਮਤ ਕਰ ਰੱਖਿਆ ਹੈ ਵੀ ਆਹ ਇੱਕ ਜਗ੍ਹਾ ਹੈ, ਇਹਨੂੰ ਮੰਦਰ, ਇਹਨੂੰ ਮਸਜਿਦ, ਇਹਨੂੰ ਗੁਰਦੁਆਰਾ, ਇਹਨੂੰ ਚਰਚ ਕਿਹਾ ਜਾਂਦਾ ਹੈ, ਜਿਹਦੇ ਵਿੱਚ ਰੱਬ ਵਸਦਾ ਹੈ। ਪਰ ਮੇਰੇ ਗੁਰੂ ਨਾਨਕ ਨੇ ਰੱਬ ਦੀ ਜਿਹੜੀ ਤੁਸੀਂ ਕਿਸੇ ਬਾਉਂਡਰੀ ਨੂੰ ਖਤਮ ਕਰ ਦਿੱਤਾ ਹੈ। ਗੁਰੂ ਨਾਨਕ ਕਹਿ ਰਹੇ ਨੇ ਰੱਬ ਆਦਾਂ ਜੁਗਾਦਾਂ, ਇਸ ਦੁਨੀਆ ਵਿੱਚ ਰੱਬ ਤੋਂ ਬਾਹਰ ਹੈ ਹੀ ਕੁਛ ਨਹੀਂ। ਜੋ ਕੁਛ ਹੈ ਇਸ ਦੁਨੀਆ ਵਿੱਚ ਰੱਬ ਦੇ ਅੰਦਰ ਹੈ ਤੇ ਰੱਬ ਤੋਂ ਹੀ ਬਣਿਆ ਹੈ ਤੇ ਰੱਬ ਉਹਦੇ ਵਿੱਚ ਵਸਦਾ ਹੈ। ਅਸੀਂ ਸੋਚ ਨਹੀਂ ਸਕਦੇ ਅਸੀਂ ਰੱਬ ਤੋਂ ਬਾਹਰ ਹੋ ਜਾਈਏ। ਕਹਿੰਦਾ ਰੱਬੀ ਗੁਣਾਂ ਵਿੱਚ ਜੀਣਾ ਸਾਡਾ ਫਰਜ਼ ਹੈ, ਪਰ ਰੱਬ ਤੋਂ ਬਾਹਰ ਹੋ ਕੇ ਚੱਲਣਾ ਅਸੀਂ ਕਦੀ ਸੋਚ ਵੀ ਨਹੀਂ ਸਕਦੇ। ਰੱਬੀ ਜੀਵਨ ਜੀਣਾ ਹੀ ਗੁਰੂ ਦੀ ਬਾਣੀ ਹੈ। ਹੁਣ ਅਗਰ ਆਪਾਂ ਗੁਰੂ ਸਾਹਿਬ ਬਾਰੇ ਸੋਚਦੇ ਹਾਂ, ਗੁਰੂ ਸਾਹਿਬ ਦੇ ਜੀਵਨ ਵਿੱਚ ਚਾਨਣ ਪਾਉਂਦੇ ਹਾਂ ਜਾਂ ਗੁਰਮੁਖਾਂ ਦੇ ਜੀਵਨ ਵਿੱਚ ਚਾਨਣ ਪਾਉਂਦੇ ਹਾਂ, ਉਹ ਵੀ ਆਦਿ ਸੱਚ ਤੇ ਜੁਗਾਦ ਸੱਚ ਨੇ। ਗੁਰੂ ਸਾਹਿਬ ਦੀ ਜਿਹੜੀ ਵਿਚਾਰਧਾਰਾ ਹੈ, ਉਹ ਗੁਰੂ ਨਾਨਕ ਦੇਵ ਤੋਂ ਨਹੀਂ ਚੱਲੀ। ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਪਹਿਲਾਂ ਵੀ ਕਈ ਇਨਕਲਾਬੀ ਭਗਤ ਕਬੀਰ ਜੀ ਵਰਗੇ ਹੋਏ ਹੈ। ਆਪਾਂ ਕਹੀਏ ਇਹ ਇਨਕਲਾਬੀ ਸੋਚ ਸ਼ੁਰੂ ਤੋਂ ਹੀ ਇਸ ਦੁਨੀਆ ਵਿੱਚ ਚੱਲ ਰਹੀ ਹੈ। ਤੇ ਮੇਰੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਹਰ ਇਸ ਇਨਕਲਾਬੀ ਸੋਚ ਨੂੰ, ਉਸ ਇਨਕਲਾਬੀ ਆਵਾਜ਼ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਕੀਤਾ ਹੈ। ਦੁਨੀਆ ਦੇ ਹੋਂਦ ਤੋਂ ਸੱਚੀਆਂ ਗੱਲਾਂ ਚੱਲ ਰਹੀਆਂ ਨੇ, ਪਰ ਅਸੀਂ ਉਸ ਸੱਚੀਆਂ ਗੱਲਾਂ ਨੂੰ ਦੱਬ ਕੇ ਆਪਣੇ ਝੂਠ ਨੂੰ ਉੱਤੇ ਹਾਵੀ ਕੀਤਾ। ਤੇ ਗੁਰੂ ਨਾਨਕ ਨੇ ਉਸ ਸੱਚ ਨੂੰ ਬਾਹਰ ਕੱਢਿਆ। ਉਹ ਗੁਰੂ ਨਾਨਕ ਦੀ ਵਿਚਾਰਧਾਰਾ ਆਦਾਂ ਜੁਗਾਦਾਂ ਪਹਿਲਾਂ ਸੱਚ ਸੀ। ਤੇ ਮੇਰੇ ਗੁਰੂ ਨਾਨਕ ਦੀਆਂ ਜਿਹੜੀਆਂ ਗੱਲਾਂ ਨੇ, ਜਿਹੜੇ ਵਿਚਾਰ ਨੇ, ਉਹ ਦੁਨੀਆ ਦੇ ਸੱਚ ਨੂੰ ਦਰਸਾਉਂਦੇ ਨੇ। ਇੱਥੇ ਕੋਈ ਝੂਠੀਆਂ ਗੱਲਾਂ ਨਹੀਂ ਵੀ ਬੰਦੇ ਦੇ ਚਾਰ ਚਾਰ ਹੱਥ ਨੇ, ਅੱਠ ਅੱਠ ਅੱਖਾਂ ਨੇ। ਇੱਥੇ ਸੱਚੀਆਂ ਗੱਲਾਂ ਨੇ ਜੋ ਰੱਬੀ ਜੀਵਨ ਨੂੰ ਸਵਾਰਦੀਆਂ ਨੇ, ਜੋ ਸਾਡੇ ਜੀਵਨ ਨੂੰ ਰੱਬ ਨਾਲ ਜੋੜਦੀਆਂ ਨੇ, ਜੋ ਸਾਨੂੰ ਮਹਿਸੂਸ ਕਰਾਉਂਦੀਆਂ ਨੇ ਵੀ ਅਸਲੀਅਤ ਵਿੱਚ ਜਿਹੜਾ ਸਾਡਾ ਜੀਵਨ ਹੈ, ਇਹ ਰੱਬੀ ਗੁਣਾਂ ਵਾਲਾ ਹੈ। ਜੋ ਦੁਨੀਆ ਨੂੰ ਵਿਖਾਉਂਦਾ ਹੈ ਵੀ ਹਾਂ, ਇਸ ਦੁਨੀਆ, ਇਸ ਬੰਦੇ ਵਿੱਚ ਰੱਬੀ ਗੁਣ ਨੇ। ਜਿਹਦੇ ਵਿੱਚ ਰੱਬੀ ਗੁਣ ਹੁੰਦੇ ਨੇ, ਉਹਨੂੰ ਦਰਸਾਉਣਾ ਨਹੀਂ ਪੈਂਦਾ, ਉਹਨੂੰ ਦੱਸਣਾ ਨਹੀਂ ਪੈਂਦਾ ਵੀ ਹਾਂ, ਮੈਂ ਰੱਬੀ ਗੁਣਾਂ ਵਾਲਾ ਹਾਂ। ਉਹਨੂੰ ਵੇਖ ਕੇ ਦੁਨੀਆ ਕਹਿੰਦੀ, ਹਾਂ, ਮੇਰੀ ਜ਼ਿੰਦਗੀ ਹੋਏ ਤੇ ਇਹਦੀ ਵਰਗੀ ਹੋਏ, ਤੇ ਨਾ ਜ਼ਿੰਦਗੀ ਨਾ ਹੀ ਹੋਵੇ। ਉਹ ਆਦਾਂ ਜੁਗਾਦਾਂ ਵਾਲੀ ਗੱਲ ਹੈ। ਤੇ ਅੱਜ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਵੇਖੋ, ਦੁਨੀਆ ਵਿੱਚ ਅਨੇਕਾਂ ਬਾਦਸ਼ਾਹ ਆਏ, ਅਨੇਕਾਂ ਰਾਜੇ ਆਏ, ਸਾਰਿਆਂ ਦੇ ਰਾਜ ਪਾਟ ਖਤਮ ਹੋ ਗਏ ਜੀ। ਨਿਸ਼ਾਨ ਨਗਾਰੇ ਸਭ ਚਲਾ ਗਏ, ਹੁਕਮਨਾਮੇ ਚਲੇ ਗਏ, ਲੋਕੀ ਚੋਰ ਚਲੇ ਗਏ, ਧੌਂਸ ਵਿਖਾਉਂਦੇ ਸੀ ਆਪਣੇ ਤਖਤਾਂ ਦੀ, ਲੋਕਾਂ ਦੇ ਤਖਤ ਢਹਿ ਢੇਰੀ ਹੋ ਗਏ। ਦੁਨੀਆ ਦੀ ਝੰਡੀਆਂ ਉੱਡ ਗਈਆਂ, ਇਸ ਝੰਡੇ ਨੂੰ ਪਰ ਕੋਈ ਨਹੀਂ ਝੁਕਾ ਪਾਇਆ, ਇਸ ਨਿਸ਼ਾਨ ਸਾਹਿਬ ਨੂੰ ਕੋਈ ਨਹੀਂ ਝੁਕਾ ਪਾਇਆ। ਬਹੁਤ ਆਏ ਲੜਦੇ, ਉਹਨਾਂ ਵੇਖ ਵੇਖ ਕੇ ਸਾਨੂੰ ਭੱਜਦੇ ਸੀ। ਇਹ ਗੁਰੂ ਸਾਹਿਬ ਦੇ ਪਰਮਾਰਥ ਤੁਸੀਂ ਕਹਿ ਸਕਦੇ ਹੋ ਆਦਾਂ ਜੁਗਾਦਾਂ ਦੀ ਸ਼ਕਤੀ ਹੈ।
ਦੁਨੀਆ ਦੇ ਰਾਜੇ ਉਦੋਂ ਰਾਜਾ ਕਹਾਉਂਦੇ ਨੇ ਜਦੋਂ ਕਿਸੇ ਮਹਿਲ ਵਿੱਚ ਜਾ ਕੇ ਬੈਠ ਜਾਣ। ਅਗਰ ਮੇਰੇ ਕੋਲ ਇੱਕ ਮਹਿਲ ਹੋਏ, ਮੈਂ ਮਹਿਲ ਵਿੱਚ ਜਾ ਕੇ ਬੈਠ ਜਾਵਾਂ, ਮੈਂ ਰਾਜਾ ਕਹਾਣ ਲੱਗ ਜਾਵਾਂਗਾ। ਪਰ ਮੇਰਾ ਗੁਰੂ ਗ੍ਰੰਥ ਸਾਹਿਬ ਐਸਾ ਰਾਜਾ ਹੈ, ਐਸਾ ਰਾਜਾ ਹੈ ਜੋ ਅਗਰ ਕਿ ਕੱਖਾਂ ਦੀ ਕੁੱਲੀ ਵਿੱਚ ਜਾ ਕੇ ਬਹਿ ਜਾਏ, ਉਹਨੂੰ ਵੀ ਇੱਕ ਮਹਿਲ ਬਣਾ ਦਿੰਦਾ ਹੈ। ਇੱਕ ਕੱਖਾਂ ਦੀ ਕੁੱਲੀ ਵਿੱਚ ਜਾ ਕੇ ਵੀ ਬਹਿ ਜਾਏ, ਉਹਨੂੰ ਵੀ ਮਹਿਲ ਬਣਾ ਦਿੰਦਾ ਹੈ। ਇਹ ਮੇਰੇ ਗੁਰੂ ਦੀ ਸ਼ਕਤੀ ਹੈ। ਇਹਨੂੰ ਆਦਾ ਜੁਗਾਦਾ, ਆਦ ਸੱਚ ਤੇ ਜੁਗਾਦ ਸੱਚ ਬਣਾਉਂਦੀ ਹੈ। ਇਹਨਾਂ ਲੋਕਾਂ ਦੇ ਮਹਿਲਾਂ ਨਾਲ ਰਾਜੇ ਬਣਦੇ ਨੇ, ਸਾਡੇ ਕੋਲ ਐਸਾ ਰਾਜਾ ਹੈ ਜਿਹਦੇ ਨਾਲ ਮਹਿਲ ਬਣਦੇ ਨੇ। ਅੱਜ ਆਪਾਂ ਹਰਮੰਦਰ ਸਾਹਿਬ ਨੂੰ ਵੇਖਦੇ ਹਾਂ, ਸਾਨੂੰ ਸੋਨਾ ਵਿਖਦਾ ਹੈ, ਪਰ ਸਾਨੂੰ ਉਹਦੇ ਅੰਦਰ ਵਾਲਾ ਗਿਆਨ ਨਹੀਂ ਵਿਖਦਾ, ਗੁਰੂ ਨਹੀਂ ਵਿਖਦਾ, ਉਹ ਭਾਵ ਨਹੀਂ ਵਿਖਦਾ। ਆਪਾਂ ਉਸ ਭਾਵ ਨਾਲ ਜੁੜਨਾ ਹੈ। ਗੁਰੂ ਸਾਹਿਬ ਦੇ ਸਮਿਆਂ ਵਿੱਚ ਸੋਨਾ ਹੈ ਹੀ ਨਹੀਂ ਸੀ, ਸੋਨਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਲਗਵਾਇਆ ਹੈ, ਪਰ ਆਪਾਂ ਉਸ ਗਿਆਨ ਨਾਲ ਜੁੜੇ ਹਾਂ, ਉਸ ਭਾਵ ਨਾਲ ਜੁੜੇ ਹਾਂ ਜੋ ਸਾਨੂੰ ਵੀ ਆਦ ਜੁਗਾਦ ਸੱਚ ਬਣਾਉਂਦਾ ਹੈ। ਕਹਿੰਦੇ ਨਾ, ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ ਤੇ ਨਾਨਕ ਹੋਸੀ ਭੀ ਸੱਚ। ਇਹ ਗੁਰੂ ਗਲਵੱਕੜੀ ਖੋਲ੍ਹ ਕੇ ਬੈਠਾ ਹੈ। ਆਪਾਂ ਗੁਰੂ ਨਾਲ ਜੁੜਨਾ ਹੈ। ਜਿੱਦਣ ਆਪਣਾ ਆਪਾ ਗੁਰੂ ਨੂੰ ਸੌਂਪ ਦੇਵਾਂਗੇ, ਉਦਣ ਅਸੀਂ ਵੀ ਆਦ ਸੱਚ ਜੁਗਾਦ ਸੱਚ ਹੋ ਜਾਵਾਂਗੇ। ਇਹ ਰਿਐਲਿਟੀ ਹੈ। ਅਗਰ ਤੁਸੀਂ ਗੁਰਮੁਖਾਂ ਦੇ ਵੇਖੋ, ਜੀਵਨ ਨੂੰ ਵੇਖੋ, ਬਾਬਾ ਦੀਪ ਸਿੰਘ ਦੇ ਜੀਵਨ ਨੂੰ ਵੇਖੋ, ਗੁਰੂ ਸਾਹਿਬ ਉੱਤੇ ਸਮਰਪਿਤ ਕੀਤਾ ਹੈ ਆਪਣਾ ਆਪ, ਸੀਸ ਤਲੀ ਉੱਤੇ ਰੱਖ ਕੇ ਜੰਗੇ ਮੈਦਾਨ ਵਿੱਚ ਲੜ ਰਹੇ ਨੇ। ਅੱਜ ਬਾਬਾ ਦੀਪ ਸਿੰਘ ਦੇ ਨਾਮ ਤੇ ਲੱਖਾਂ ਦੁਨੀਆ ਉੱਥੇ ਇਕੱਠੀ ਹੁੰਦੀ ਹੈ। ਅੱਜ ਬਾਬਾ ਦੀਪ ਸਿੰਘ ਦੇ ਨਾਮ ਦਾ ਤੁਸੀਂ ਹੋਂਕਾ ਮਾਰੋ, ਇੱਥੇ ਕਰੋੜਾਂ ਜਨਤਾ ਇਕੱਠੀ ਹੋ ਜਾਏ। ਇਹ ਆਦ ਸੱਚ ਤੇ ਜੁਗਾਦ ਸੱਚ ਹੈ। ਐਸੇ ਗੁਰਸਿੱਖ ਹੋਏ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ ਹੈ। ਸ਼ਾਇਦ ਸਾਨੂੰ ਉਹਨਾਂ ਦੇ ਨਾਮ ਵੀ ਨਹੀਂ ਪਤਾ, ਪਰ ਉਹ ਆਪਣੀ ਹੋਂਦ ਇਸ ਦੁਨੀਆ ਵਿੱਚ ਕਾਇਮ ਕਰਕੇ ਗਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਮ ਨੂੰ ਵੇਖੋ, ਉਹ ਇਹੋ ਜਿਹੇ ਕੰਮ ਕਰਕੇ ਗਏ ਨੇ, ਲੋਕੀ ਉਹਨਾਂ ਨੂੰ ਵੇਖ ਕੇ ਉਹਨਾਂ ਬਾਰੇ ਲਿਖਦੇ ਨੇ ਤੇ ਉਹਨਾਂ ਤੋਂ ਪ੍ਰੇਰਿਤ ਹੁੰਦੇ ਨੇ। ਗੁਰੂ ਸਾਹਿਬ ਐਸੀ ਬਾਣੀਆਂ ਲਿਖ ਕੇ ਗਏ ਨੇ, ਅਸੀਂ ਉਹਨਾਂ ਦੀ ਬਾਣੀ ਨੂੰ ਪੜ੍ਹ ਕੇ ਉਹਨਾਂ ਤੋਂ ਪ੍ਰੇਰਿਤ ਹੋ ਰਹੇ ਹਾਂ। ਇਹ ਕੰਮ ਅਸੀਂ ਵੀ ਆਪਣੇ ਜੀਵਨ ਵਿੱਚ ਕਰਨੇ ਨੇ। ਸਿਆਣੇ ਕਹਿੰਦੇ ਨੇ, ਇਹੋ ਜਿਹੇ ਕੰਮ ਕਰਕੇ ਜਾਓ, ਜਾਂ ਦੁਨੀਆ ਤੁਹਾਡੇ ਬਾਰੇ ਲਿਖੇ ਤੇ ਤੁਹਾਡੇ ਤੋਂ ਪ੍ਰੇਰਿਤ ਹੋਏ, ਜਾਂ ਇਹੋ ਜਿਹੇ ਕੁਛ ਲਿਖ ਕੇ ਜਾਓ ਜੋ ਤੁਹਾਡਾ ਪੜ੍ਹ ਕੇ ਤੁਹਾਡੇ ਤੋਂ ਪ੍ਰੇਰਿਤ ਹੋਣ। ਅਸੀਂ ਆਦ ਜੁਗਾਦ ਸੱਚ ਬਣਨਾ ਹੈ। ਗੁਰੂ ਨਾਨਕ ਦੀ ਬਾਣੀ ਨੂੰ ਪੜ੍ਹਨਾ ਸਾਡਾ ਪਹਿਲਾ ਸਟੈਪ ਹੈ, ਪਰ ਉਹਨੂੰ ਪੜ੍ਹ ਕੇ ਜੀਵਨ ਵਿੱਚ ਲਾਗੂ ਕਰਨਾ ਅਸਲ ਨਿਤਨੇਮ ਹੈ। ਪੜ੍ਹ ਕੇ ਜੀਵਨ ਵਿੱਚ ਲਾਗੂ ਕਰਕੇ ਗੁਰੂ ਨਾਨਕ ਵਰਗਾ ਬਣ ਜਾਣਾ, ਇਹ ਅਸਲ ਨਿਤਨੇਮ ਹੈ। ਉਸ ਨਿਤਨੇਮ ਨੂੰ ਸਾਨੂੰ ਸੰਭਾਲਣਾ ਪਏਗਾ। ਅੱਜ ਸਮਾਂ ਘੱਟ ਹੈ, ਐਨਾ ਕੁ ਕਹਿ ਕੇ ਮਾਫੀ ਦੇ ਜਾਚਕ ਹਾਂ। ਵੈਸੇ ਤਾਂ ਅੱਜ ਸਮਾਂ ਨਹੀਂ ਸੀ, ਪਰ ਫਿਰ ਵੀ ਤੁਹਾਡੇ ਨਾਲ ਬੈਠਣ ਦਾ ਜਿਹੜਾ ਸਮਾਂ ਸਾਨੂੰ ਪ੍ਰਾਪਤ ਹੋਇਆ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਲੀ ਵਿਚਾਰ ਆਪਾਂ ਅਗਲੀ ਵਾਰੀ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ।